ਜੋਨਾਥਨ ਲੀ ਰਿਚਸ ਨਾਮ ਦਾ ਇਹ ਬੰਦਾ, ਜਿਸ ਨੇ ਆਪਣੀ ਮਾਂ, ਰਿਸ਼ਤੇਦਾਰ, ਦੋਸਤ, ਹਰ ਕਿਸੇ ਤੇ ਇਹਨੇ ਕੇਸ ਕੀਤਾ ਤੇ ਅੱਜ ਦੀ ਡੇਟ ਤੱਕ ਤਕਰੀਬਨ 4000 ਕੇਸ ਇਹ ਕਰ ਚੁੱਕਾ ਵਾ ਅਲੱਗ-ਅਲੱਗ ਲੋਕਾਂ ਦੇ ਉੱਪਰ। ਤੇ ਉਹਨਾਂ ਵਿੱਚ ਸਾਰੇ ਕੇਸਿਸ ਕਰਨ ਦਾ ਜਿਹੜੇ ਕਾਰਨ ਸਨ, ਉਹ ਇੰਨੇ ਕੁ ਬੇਹੁਦਾ ਤੇ ਇੰਨੇ ਕੁ ਬਜ਼ੇਰ ਸਨ, ਉਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ ਤੇ ਜਾਣਦੇ ਹਾਂ ਜੋਨਾਥਨ ਲੀ ਰਿਚਸ ਦੀ ਜ਼ਿੰਦਗੀ ਬਾਰੇ। ਇਸ ਦਾ ਜਨਮ ਹੋਇਆ ਸੀ 1977 ਦੇ ਵਿੱਚ ਤੇ ਕਿਹਾ ਜਾਂਦਾ ਵਾ ਕਿ ਇਸ ਦਾ ਜਿਹੜਾ ਬਾਪ ਆ, ਉਹ ਇੱਕ ਕ੍ਰਿਮੀਨਲ ਸੀ, ਉਹ ਵੀ ਬਹੁਤ ਹੀ ਵਾਇਲੈਂਟ। ਤੇ 2006 ਤੋਂ ਲੈ ਕੇ 2009 ਦੇ ਵਿੱਚ ਇਹਦੇ ਜਿਹੜੇ ਕੇਸਿਸ ਕਰਨ ਦਾ ਟਾਈਮ ਸੀ, ਉਹ ਪੀਕ ਤੇ ਸੀ। ਮੰਨ ਲਓ ਕਿ ਇੱਕ ਖਬਰ ਨਿਕਲੀ ਸੀ ਕਿ ਇਸਨੇ ਆਪਣੀ ਮਾਂ ਤੇ ਕੇਸ ਕਰ ਦਿੱਤਾ ਤੇ ਜਿਸ ਤੋਂ ਬਾਅਦ ਇਸ ਨੂੰ $20,000 ਮਿਲੇ ਆਪਣੀ ਮਾਂ ਵੱਲੋਂ, ਕਿਉਂਕਿ ਇਹ ਉਹ ਕੇਸ ਜਿੱਤ ਚੁੱਕਿਆ ਸੀ। ਪਰ ਇਹ ਵਾਲੀ ਨਿਊਜ਼ ਕਿਸੇ ਵੀ ਅਫੀਸ਼ੀਅਲ ਵੈਬਸਾਈਟ ਤੇ ਨਹੀਂ ਉਪਲਬਧ, ਥਰਡ ਪਾਰਟੀਜ਼ ਵੈਬਸਾਈਟ ਤੇ ਹੈ, ਉਹਨਾਂ ਤੇ ਆਪਾਂ ਯਕੀਨ ਨਹੀਂ ਕਰ ਸਕਦੇ। ਪਰ ਜਿਹੜੇ ਕੇਸਿਸ ਦੀ ਗਿਣਤੀ ਆਪਾਂ ਸ਼ੁਰੂ ਦੇ ਵਿੱਚ ਤੁਹਾਨੂੰ ਦੱਸੀ 4000 ਤੋਂ ਵੱਧ, ਉਹ ਵਾਕਈ ਸੱਚੀ ਹੈ। ਇਸ ਦਾ ਨਾਮ ਸੀ ਜੋਨਾਥਨ ਲੀ ਰਿਚ। ਸੋ ਜੇਕਰ ਜੇ ਕੋਈ ਬੰਦਾ ਆਪਦੇ ਆਪ ਨੂੰ ਕਹਿੰਦਾ ਸੀ ਕਿ ਮੈਂ ਰਿਚ ਬਹੁਤ ਆ, ਅਮੀਰ ਆ, ਤਾਂ ਇਸਨੇ ਉਹਨਾਂ ਤੇ ਵੀ ਕੇਸ ਕੀਤੇ ਹੋਏ ਨੇ। ਇਹਨੇ ਆਈਫਲ ਟਾਵਰ ਤੇ ਵੀ ਕੇਸ ਕੀਤੇ ਹੋਏ। ਚਲੋ ਆਪਾਂ ਤੁਹਾਨੂੰ ਲਿਸਟ ਹੀ ਪੜ੍ਹ ਕੇ ਸੁਣਾ ਦਿੰਦੇ ਹਾਂ ਜਿਨ੍ਹਾਂ ਤੇ ਇਹਨੇ ਅੱਜ ਦੀ ਡੇਟ ਤੱਕ ਕੇਸ ਕਰ ਰੱਖੇ ਨੇ। George Bush, Kim Kardashian, Jeff Bezos ਯਾਨੀ ਕਿ Amazon ਦਾ ਜਿਹੜਾ owner, Britney Spears, Steve Jobs, Adolf Hitler, ਦਾ ਆਈਫਲ ਟਾਵਰ ਤੇ ਗਿਨੀਸ ਵਰਲਡ ਰਿਕਾਰਡ। ਜਦੋਂ ਇਹਨੇ ਇੰਨੇ ਸਾਰੇ ਕੇਸਿਸ ਕੀਤੇ ਤਾਂ Guinness Book of World Record ਨੇ ਵੀ ਇਹਦਾ ਨਾਂ ਦਰਜ ਕਰਤਾ, ਜਿਸ ਤੋਂ ਬਾਅਦ ਇਹਨੇ ਉਹਨਾਂ ਤੇ ਵੀ ਕੇਸ ਕਰਤਾ ਕਿ ਤੁਸੀਂ ਮੇਰੀ ਪਰਮਿਸ਼ਨ ਤੋਂ ਬਿਨਾਂ ਮੇਰਾ ਨਾਂ ਕਿੱਦਾਂ ਦਰਜ ਕੀਤਾ। ਜਿਸ ਤੋਂ ਬਾਅਦ ਇਹਨੂੰ ਸ਼ੋਅ ਤੇ ਵੀ ਇੱਕ ਸੱਦਿਆ ਗਿਆ ਤੇ ਸ਼ੋਅ ਦਾ ਨਾਮ ਸੀ ਲੌਸਟ। ਕਿਹਾ ਜਾਂਦਾ ਵਾ ਕਿ ਉਸ ਸ਼ੋਅ ਦੇ ਹੋਸਟ ਨੇ ਇਸ ਨੂੰ ਇਹ ਪੁੱਛ ਲਿਆ ਸੀ ਕਿ ਤੁਸੀਂ ਇੰਨੇ ਪੈਸੇ ਕਮਾਉਣ ਤੋਂ ਬਾਅਦ ਵੀ ਇਕੱਲੇ ਕਿਉਂ? ਹਾਂਜੀ, ਜੇਕਰ ਪੈਸੇ ਦੀ ਇੱਥੇ ਗੱਲ ਚੱਲਦੀ ਪਈ ਹੈ ਤਾਂ ਜਿਹੜੀ $20,000 ਦੀ ਸ਼ੁਰੂਆਤ ਵਿੱਚ ਆਪਾਂ ਗੱਲ ਕੀਤੀ ਮਦਰ ਵਾਲੀ, ਉਹਦਾ ਕੋਈ ਲੀਗਲ ਪ੍ਰੂਫ ਨਹੀਂ ਹੈ। ਤੇ ਜਿਹੜੇ ਬਾਕੀ ਵੀ ਲੋਕੀ ਕਹਿ ਰਹੇ ਸਨ ਕਿ ਇਹਨੇ ਕੇਸਿਸ ਤੋਂ ਪੈਸੇ ਬਣਾਏ, ਉਹ ਕੇਸਿਸ ਤੋਂ ਪੈਸੇ ਨਹੀਂ ਬਣਾਏ ਸੀ, ਕਿਉਂਕਿ ਮੋਸਟ ਆਫ the cases ਇਸ ਦੇ ਰੱਦ ਕਰਤੇ ਸੀ ਕੋਰਟ ਨੇ ਕਿ ਉਹਨਾਂ ਦਾ ਕੋਈ ਕਾਰਨ ਨਹੀਂ, ਕੋਈ ਮਤਲਬ ਨਹੀਂ, ਕੋਈ ਵਾਸਤਾ ਨਹੀਂ। ਤੇ ਜ਼ਿਆਦਾਤਰ ਇਸ ਦੇ ਜਿਹੜੇ ਪੈਸੇ ਬਣੇ ਸਨ, ਇਸਨੇ ਕਮਾਏ ਸੀ ਆਪਣੀ ਬੁੱਕ ਜਾਂ ਕਿਸੇ ਸ਼ੋਅ ਨਾਲ ਡੀਲ ਕਰ ਲਈ ਜਾਂ ਕਿਸੇ ਸਪਾਂਸਰਸ਼ਿਪ ਦੁਆਰਾ, ਕਿਉਂਕਿ ਇਹ ਬਹੁਤ ਫੇਮਸ ਹੋ ਚੁੱਕਿਆ ਸੀ। ਤਾਂ ਵਾਪਸ ਆਉਂਦੇ ਹਾਂ ਸ਼ੋਅ ਦੇ ਵੱਲ। ਤਾਂ ਉਸ ਸ਼ੋਅ ਨੇ ਇਹਨੂੰ ਇਹ ਨਹੀਂ ਪੁੱਛਿਆ ਸੀ ਕਿ ਹਾਂ ਵੀ ਤੁਸੀਂ ਇੰਨੇ ਜ਼ਿਆਦਾ ਪੈਸੇ ਕਮਾ ਲਏ, ਸਟਿਲ ਅਲੋਨ ਕਾਹਤੋਂ? ਤੇ ਇਹ ਸ਼ੋਅ ਦੇ ਵਿੱਚੋਂ ਉੱਠ ਕੇ ਚਲਾ ਗਿਆ ਤੇ ਉਸ ਸ਼ੋਅ ਤੇ ਵੀ ਇਹਨੇ ਕੇਸ ਕਰਤਾ। ਇਹ ਵਾਲੀ ਖਬਰ ਵੀ ਕਿਸੇ ਅਫੀਸ਼ੀਅਲ ਵੈਬਸਾਈਟ ਤੇ ਨਹੀਂ ਪਈ। ਪਰ ਅਸਲ ਦੇ ਵਿੱਚ ਇਦਾਂ ਹੋਇਆ ਸੀ, ਜਦੋਂ ਇਸ ਨੂੰ ਇੱਕ ਸ਼ੋਅ ਤੇ ਇਨਵਾਈਟ ਕੀਤਾ ਗਿਆ ਤਾਂ ਸ਼ੋਅ ਵਾਲੇ ਪਹਿਲਾਂ ਡਾਟਾ ਕਲੈਕਟ ਕਰਦੇ ਹੁੰਦੇ ਆ ਇੱਕ ਬੰਦੇ ਦਾ, ਜਿਹੜਾ ਉਹਨਾਂ ਨੇ ਸ਼ੋਅ ਤੇ ਸੱਦਣਾ ਹੁੰਦਾ ਵਾ। ਤਾਂ ਜਦੋਂ ਉਹ ਇਸ ਬੰਦੇ ਦਾ ਡਾਟਾ ਕਲੈਕਟ ਕਰ ਰਹੇ ਸੀ, ਇਸ ਦੀ ਸਟੋਰੀ ਰੀਡ ਕਰ ਰਹੇ ਸੀ, ਤਾਂ ਇਸ ਨੂੰ ਉਹ ਚੀਜ਼ ਵਧੀਆ ਨਹੀਂ ਲੱਗੀ ਕਿ ਤੁਸੀਂ ਮੇਰੇ ਆਉਣ ਤੋਂ ਪਹਿਲਾਂ ਮੇਰੀ ਡਾਟਾ ਕਿਵੇਂ ਚੋਰੀ ਕਰ ਰਹੇ ਹੋ, ਮੇਰੀ ਸਟੋਰੀ ਕਾਹਤੋਂ ਰੀਡ ਕਰ ਰਹੇ ਹੋ। Then ਇਸ ਤੋਂ ਬਾਅਦ ਇਸਨੇ ਉਸ ਸ਼ੋਅ ਤੋਂ ਵੀ ਕੇਸ ਕਰਤਾ। ਆਪਣੀ ਇਦਾਂ ਦੀ ਹਰਕਤਾਂ ਦੇ ਕਾਰਨ ਇਸ ਨੂੰ ਜੇਲ੍ਹ ਦੇ ਵਿੱਚ ਵੀ ਕਾਫੀ ਸਮਾਂ ਬਤੀਤ ਕਰਨਾ ਪਿਆ। ਤੇ ਇਹ ਚੀਜ਼ ਅਫੀਸ਼ੀਅਲ ਵੈਬਸਾਈਟ ਨੇ ਕੰਫਰਮ ਕੀਤੀ ਹੈ ਕਿ ਇਸਨੇ ਪਾਕਿਸਤਾਨ ਦੇ ਆਰਮੀ ਦੇ ਲੀਡਰ ਦੇ ਉੱਪਰ ਵੀ ਕੇਸ ਕਰਤਾ ਸੀ ਕਿ ਉਹ ਇਸ ਤੇ ਹਮਲਾ ਕਰਵਾਉਣਾ ਚਾਹੁੰਦਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸਨੇ ਕਿਹੜੇ-ਕਿਹੜੇ ਕਾਰਨਾਂ ਦੇ ਕਰਕੇ ਲੋਕਾਂ ਤੇ ਕੇਸ ਕੀਤੇ, ਜਿਵੇਂ ਕਿਸੇ ਦਾ ਕੁੱਤਾ ਭੌਂਕਣ ਲੱਗ ਗਿਆ ਤੇ ਉਹਨੇ ਉੱਤੇ ਕੇਸ ਕਰਤਾ, ਉਹ ਸਾਰੀ ਲਿਸਟ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਉਹ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਜੁੜੇ ਰਹੋ।